ਪਿਛਲੇ ਦਿਨੀਂ ਪੰਜਾਬ ਸਰਕਾਰ ਵੱਲੋਂ ਹੁਕਮ ਜਾਰੀ ਕੀਤੇ ਗਏ ਹਨ ਕਿ ਜਨਤਕ ਸੁਣਵਾਈ ਸੰਬੰਧੀ ਕਿਸੇ ਵੀ ਜ਼ਿਲ੍ਹੇ ਵਿੱਚ ਕੋਈ ਕੁਤਾਹੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਜੇਕਰ ਕੋਈ ਕੁਤਾਹੀ ਜਾਂ ਲਾਪਰਵਾਹੀ ਵਰਤੀ ਗਈ ਤਾਂ ਡੀਸੀ ਅਤੇ ਐਸਐਸਪੀ ਇਸ ਦੇ ਜ਼ਿੰਮੇਵਾਰ ਹੋਣਗੇ। ਉਸ ਤੋਂ ਬਾਅਦ ਡੀਆਈਜੀ ਹਰਮਨ ਸਿੰਘ ਗਿੱਲ ਨੇ ਟਾਂਡਾ ਪੁਲਿਸ ਥਾਣੇ ਦੀ ਅਚਨਚੇਤ ਚੈਕਿੰਗ ਕੀਤੀ। ਚੈਕਿੰਗ ਦੌਰਾਨ ਐਸਐਚਓ ਤੇ ਡੀਐਸਪੀ ਗੈਰ ਹਾਜ਼ਰ ਪਾਏ ਗਏ ਅਤੇ ਸੀਟਾਂ ਖਾਲੀ ਪਾਈਆਂ ਗਈਆਂ। ਪਤਾ ਲੱਗਾ ਕਿ ਐਸਐਚਓ ਤੇ ਡੀਐਸਪੀ ਆਪਣੇ ਕੁਆਟਰ ਸੁੱਤੇ ਪਏ ਸਨ। ਡੀਆਈਜੀ ਹਰਮਨਵੀਰ ਗਿੱਲ ਨੇ ਦੱਸਿਆ ਕਿ ਉਹਨਾਂ ਨੂੰ ਵਾਇਰਲੈੱਸ ਰਾਹੀਂ ਅਧਿਕਾਰੀਆਂ ਨੇ ਦੱਸਿਆ ਕਿ ਐਸਐਚਓ ਤੇ ਡੀਐਸਪੀ ਡਿਊਟੀ ਤੋਂ ਗੈਰ ਹਾਜ਼ਰ ਹਨ।
ਸਰ,
ਉਹਨਾਂ ਦੱਸਿਆ ਕਿ ਉਹਨਾਂ ਜ਼ਿਲ੍ਹਿਆਂ ਤੋਂ ਅਧਿਕਾਰੀਆਂ ਨੂੰ ਸੂਚਿਤ ਕੀਤਾ ਕਿ ਅਚਨਚੇਤ ਚੈਕਿੰਗ ਕੀਤੀ ਜਾਵੇਗੀ ਅਤੇ ਅਜਿਹੀ ਅਣਗਹਿਲੀ ਕਰਨ ਵਾਲੇ ਕਿਸੇ ਵੀ ਅਧਿਕਾਰੀ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਉਹਨਾਂ ਬਰਖਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਮੈਂ ਆਇਆ ਸੀ ਦੋਨੋਂ ਵਾਲੋਂ ਤੇ ਮੈਨੂੰ ਰਾਤ ਇੱਥੇ ਗੱਲ ਕਰਨੀ ਇੱਦਾਂ ਹੀ ਆ, ਮੈਂ ਸ਼ਹਿਰ ਘਰ ਨਹੀਂ ਕਹਿੰਦੇ ਚਲੋ ਇੱਥੇ ਬੰਦੇ ਹੈ ਨਹੀਂ ਕੋਈ ਵੀ ਇੱਥੇ, ਤੇ ਹੁਣੇ ਹੀ ਲਾ ਮੈਂ ਤਾਂ ਆਇਆ। ਇੱਥੇ ਹੀ ਹੁਣੇ ਹੁਣੇ ਗਏ ਆ ਨਾਈਟ ਡਿਊਟੀ ਨਾਲ।
ਕਿੱਥੇ ਕੁਆਟਰ?
ਇੱਧਰ ਆ ਸਰ, ਕੁਆਟਰ ਪਿੱਛੇ ਸਰ।
ਡੀਐਸਪੀ ਦਾ ਦਫ਼ਤਰ ਕਿੱਥੇ ਹੈ?
ਇਹ ਸਰ ਇੱਧਰ ਹੈ ਖੱਬੇ ਪਾਸੇ ਸਰ, ਆਹ ਨਾਲ ਹੀ ਸਰ, ਇੱਧਰ ਹੀ ਸਰ, ਆਹ ਉੱਪਰ ਬਾਹਰ ਪਾਸੇ ਸਰ।
ਫੋਰਸ ਕਿੰਨੀ ਆ ਅੱਜ?
ਉਹ ਤਾਂ ਸਰ ਫਿਲਹਾਲ ਤਾਂ ਮੈਂ ਸਰ ਮੈਂ ਇਕੱਲਾ ਹੀ ਹਾਂ ਜੀ। ਮਤਲਬ ਫੋਰਸ ਸਾਰੀ ਡਿਊਟੀ ਜਿਹੜੀ ਹੈ ਨਾ, ਸਾਰੀਆਂ ਬਦਲੀਆਂ ਹੋਣ ਕਰਕੇ ਸਾਰਿਆਂ ਦੀਆਂ ਰਵਾਨੀਆਂ ਕਰਦੀਆਂ ਸਰ। ਮੈਂ ਵੀ ਵੱਲੋਂ ਆਪ ਸਰ ਆਇਆ ਸੀਗਾ ਜੀ, ਰਾਤ ਨੂੰ ਗਿਆਰਾਂ ਵਜੇ ਫੋਨ ਗਿਆ ਸੀ ਐਸਐਚਓ ਸਾਹਿਬ ਦਾ ਤੇ ਕਹਿੰਦੇ ਵੀ ਤੂੰ ਹੁਣੇ ਆ।
ਆਹ ਕਾਹਦਾ ਮਾਲਕ ਮੁਕੱਦਮਾ?
ਇਹ ਸਰ ਜਿੱਦਾਂ ਪੇਸ਼ ਹੋ ਗਿਆ ਜੀ ਕੋਰਟ ਦੇ ਵਿੱਚ, ਇਹ ਸਰ ਇਹ ਡਿਸਟਰੋਏ ਕਰਨੇ ਵਾਲਾ ਜੀ।
ਅੱਜ ਲੈ ਲੈ ਲਈਆਂ ਤੋਂ ਪਰਮਿਸ਼ਨ?
ਪਰਮਿਸ਼ਨ ਲਈਆਂ ਹੁਣੇ, ਜਿੱਦਾਂ ਜਿੱਦਾਂ ਮਤਲਬ ਅੱਜ ਦੇਖਣਾ ਸੀ, ਮੈਂ ਰਜਿਸਟਰ ਦੇਖਿਆ ਨਹੀਂ ਕੋਈ ਸਰ ਜੀ, ਮੈਂ ਰਾਤ ਹੀ ਆਇਆ ਸੀ ਗਿਆਰਾਂ ਵਜੇ।
ਕੀ ਨਾਮ ਤੇਰਾ?
ਮੇਰਾ ਨਾਮ ਐਸ ਏ ਪਰਮਜੀਤ ਸਿੰਘ ਸਰ।
ਕਿਹੜੇ ਸੰਨ ਦਾ ਭਰਤੀ ਹੈ?
ਮੈਂ ਸਰ ਹੈਗਾ ਜੀ ਉੱਨੀ ਸੌ ਬਾਨਵੇਂ ਦਾ ਸਰ। ਬੰਦ ਮਤਲਬ
ਇਹ ਕਾਹਦੇ ਕਾਹਦੇ ਚ ਨੇ?
ਇਹ ਐਨਡੀ ਚ ਹੈ ਸਰ ਜੀ। ਉੱਠੋ ਓਏ, ਹੈਲੋ ਹੈਲੋ, ਓਏ ਓ ਛੋਟੂ ਓਏ।
ਕੀ
ਯੂਨਿਟ ਫੋਰ ਕੰਟਰੋਲ ਨਾਲ ਯੂਨਿਟ ਫੋਰ ਕੰਟਰੋਲ ਨਾਲ ਕਾਲ ਸਿੰਘ ਸਰ ਜੀ।
ਹੈ? ਹੁਸ਼ਿਆਰਪੁਰ।
ਹਾਂਜੀ ਸਰ, ਹਾਂਜੀ।
ਇੱਧਰ ਆ। Unit four,
ਹਾਂਜੀ sir, unit four.
unit four delta one, unit four. Points note ਕਰ। ਰੇਂਜ ਦੇ ਸਾਰੇ ਜੀਓਸ, ਐਸਐਚਓਸ ਤੇ ਤਿੰਨੇ ਐਸਐਸਪੀਸ ਨੂੰ ਨੋਟ ਕਰ। ਅੱਜ ਮੈਂ ਥਾਣਾ ਟਾਂਡੇ ਨੂੰ ਸਰਪ੍ਰਾਈਜ਼ ਚੈੱਕ ਕੀਤਾ ਸਾਢੇ ਸੱਤ ਵਜੇ ਇੱਥੇ ਨੰਬਰ ਇੱਕ ਤਾਂ ਅੱਠ ਵਜੇ ਵਾਲੀ ਰੋਲ ਕਾਲ ਮਿਸਿੰਗ ਸੀ। ਐਸਐਚਓ ਤੇ ਡੀਐਸਪੀ ਟਾਂਡਾ ਆਪਣੇ ਕੁਆਟਰਾਂ 'ਚ ਪਾਏ ਗਏ ਸੁੱਤੇ। ਨਫਰੀ ਬਿਲਕੁਲ ਨਹੀਂ ਸੀ ਹੈਗੀ, ਸਿਰਫ ਇੱਕ ਐਡੀਸ਼ਨਲ ਮੁੰਸ਼ੀ ਸੀ ਨਾਈਟ ਵਾਲਾ।
ਇੱਕ ਲੇਡੀ ਹਵਾਲਾਤੀਏ ਸੀ ਔਰ ਕੋਈ ਵੀ ਲੇਡੀ ਕਾਂਸਟੇਬਲ ਨਹੀਂ ਪ੍ਰੈਜ਼ੈਂਟ ਸੀ। ਫਿਲਹਾਲ ਐਸਐਚਓ ਟਾਂਡੇ ਨੂੰ ਮੈਂ ਪੁਲਿਸ ਲਾਈਨ ਹਾਜ਼ਰ ਕਰ ਰਿਹਾ ਤੇ ਡੀਐਸਪੀ ਐਸਐਚਓ ਦੇ ਖਿਲਾਫ ਜਿਹੜਾ ਵਾ ਐਕਸ਼ਨ ਆਊਗਾ। ਐਕਸਪਲੇਨੇਸ਼ਨ ਐਸਐਸਪੀ ਹੁਸ਼ਿਆਰਪੁਰ ਦੀ ਵੀ ਕਾਲ ਕੀਤੀ ਜਾ ਰਹੀ ਹੈ। ਅੱਗੇ ਵੀ ਮੈਂ ਚੈੱਕ ਕਰਦਾ ਰਹੂੰਗਾ ਵੀ ਕਿਹੜੇ ਕਿਹੜੇ ਥਾਣੇ ਦੇ ਵਿੱਚ ਇਹੋ ਜਿਹੀਆਂ ਅਣਤਾਈਆਂ ਪਾਈਆਂ ਜਾਂਦੀਆਂ। ਕਿਤੇ ਵੀ ਮੈਂ ਸਰਪ੍ਰਾਈਜ਼ ਵਿਜ਼ਿਟ ਕਰੂੰਗਾ,
ਸਰ ਦੁਬਾਰਾ, ਹਾਂ, ਦੁਬਾਰਾ, ਹਾਂਜੀ।
ਕਿਤੇ ਵੀ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਤੇ ਜੇਕਰ ਮੈਨੂੰ ਪਾਇਆ ਗਿਆ ਕਿ ਜਿਹੜੀਆਂ ਇੰਸਟਰਕਸ਼ਨਸ ਇਹਨਾਂ ਨੂੰ ਭੇਜੀਆਂ, ਜਿਹੜਾ ਏਜੰਡਾ ਰੇਂਜ ਆਫਿਸ ਤੋਂ ਆਇਆ, ਤਾਂ ਕੰਸਰਨਡ ਜੀਓ ਐਸਐਚਓ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। If noted, over.